ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਚਉਬੋਲੇ ਬਾਣੀ ਦੀ ਸੰਥਿਆ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਛੇਵੀਂ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਨਾਲ ਹੀ ਇਸ ਬਾਣੀ ਦੀ ਸੰਥਿਆ ਦੀ ਸੰਪੂਰਨਤਾ ਹੋਵੇਗੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਮੂਸਨ ਮਰਮ ਨ ਜਾਣਈ। ਮੂਸਨ ਤੇ ਆਪਾਂ ਜਮਕੀ ਲਾਵਾਂਗੇ। ਮਰਮ ਰਾਰਾ ਪੂਰਾ ਬੋਲਣਾ ਹੈ, ਨੰਨਾ ਮੁਕਤਾ ਹੈ, ਜਾਣਈ ਜੱਜੇ ਕੰਨਾ ਜਾ, ਨੰਨਾ ਈੜੀ ਬਿਹਾਰੀ ਨਹੀਂ, ਜਾਣਈ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ ਲੱਗੇਗਾ। ਮਰਤ ਹੇਰਤ ਸੰਸਾਰ। ਦੂਸਰਾ ਪਾਠ ਹੈ ਮਰਤ ਰਤ ਸੰਸਾਰ। ਪਰ ਸੰਪਰਦਾਵਾਂ ਦੇ ਵਿੱਚ ਇਹ ਮਰਤ ਹੇਰਤ ਸੰਸਾਰ ਇਹ ਪਾਠ ਸ਼ੁੱਧ ਕਰਾਇਆ ਜਾਂਦਾ ਹੈ। ਪ੍ਰੇਮ ਤਿਰਮ ਰਾਰੇ ਟਿੱਪੀ ਨਾ ਭੇਦਿਓ, ਬੱਬੇ ਲਾ ਧੱਦੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਬੇਦਿਓ ਇਹ ਭਾਰਾ ਬੋਲਣਾ ਹੈ। ਇੱਥੇ ਵਿਸ਼ਰਾਮ। ਉਰਜਿਓ ਊੜੇ ਔਂਕੜ ਰਾਰਾ ਝੱਜੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਉਰਜਿਓ ਇਹ ਵੀ ਰਾਰਾ ਪੂਰਾ ਬੋਲਣਾ, ਝੱਜੇ ਦੇ ਨਾਲ ਬੋਲਣਾ ਉਰਜਿਓ, ਥੋੜਾ ਕਸਮਾਂ ਬੋਲਿਆ ਜਾਵੇਗਾ। ਮਿਥ ਵਿਵਹਾਰ, ਮਿਥ ਇਹ ਅਧਿਕ ਲੱਗ ਬੋਲਣਾ, ਮਿਥ ਵਿਵਹਾਰ। ਘਾਬ ਪੋਲਾ ਬੋਲਣਾ ਹੈ, ਦਾਬ ਪੋਲਾ ਬੋਲਣਾ ਹੈ, ਜਾਬ ਜਾਰੀਐ, ਇੱਥੇ ਵਿਸ਼ਰਾਮ। ਵਿਚਰਤ ਛੱਛੇ ਔਂਕੜ, ਪ੍ਰੇਮ ਬਿਹਾਲ ਬੱਬੇ ਸਿਹਾਰੀ, ਮੂਸਨ ਤਾਬ ਪੋਲਾ ਬੋਲਣਾ, ਹੀ ਮੂਸੀਐ, ਇੱਥੇ ਵਿਸ਼ਰਾਮ। ਬਿਸਰਤ ਪੁਰਖ ਦਇਆਲ ਈੜੀ ਸਿਹਾਰੀ, ਜਾ ਵੱਖ ਬੋਲਣਾ, ਕੋ ਵੱਖ ਬੋਲਣਾ ਹੈ, ਇਕੱਠਾ ਨਹੀਂ ਬੋਲਣਾ, ਜਾ ਕੋ ਨਹੀਂ ਬੋਲਣਾ, ਜਾ ਕੋ ਵੱਖ ਵੱਖ ਬੋਲਣਾ ਹੈ। ਪ੍ਰੇਮ ਸੁਭਾਉ ਹੈ, ਇੱਥੇ ਵਿਸ਼ਰਾਮ। ਚਰਨ ਚਿੱਤਵ, ਚੱਚੇ ਅਧਕ ਚਿੱਤਵ, ਮਨ ਪੋਲਾ ਬੋਲਣਾ। ਮਾਹੇ ਮੰਮੇ ਕੰਨਾ ਲੰਮਾ ਕਰਕੇ ਬੋਲਣਾ, ਹਾਏ ਸਿਹਾਰੀ ਸੰਕੋਚ ਕੇ ਮਾਹੇ। ਨਾਨਕ ਇੱਥੇ ਜਮਕੀ, ਬਿਰਹੀ ਬ੍ਰਹਮ ਕੇ, ਇੱਥੇ ਵਿਸ਼ਰਾਮ। ਆਨ ਨ ਕਤੁ, ਕੱਕਾ ਤੱਤਾ ਕਤ, ਹਾਏ ਦਲੈਂਕੜ ਹੂ, ਕਤਹੂ, ਟਿੱਪੀ ਲਾ ਕੇ ਕਤਹੂ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਕਤਹੂ। ਜਾਹੇ ਲੱਖ ਲੱਲੇ ਅਧਕ ਘਾਟੀ, ਘੱਗੇ ਕੰਨਾ ਟੈਂਕੇ ਬਿਹਾਰੀ ਉੱਤੇ ਬਿੰਦੀ ਘਾਟੀ, ਬਿੰਦੀ ਲੱਗੀ ਜਿਹੜੀ ਹੈ ਇਹ ਨਾਸਾਂ 'ਚ ਆਵਾਜ਼ ਕੱਢਣੀ ਹੈ ਘਾਟੀ। ਊਂਚੋ ਊੜੇ ਔਂਕੜ ਉੱਤੇ ਬਿੰਦੀ ਚੱਚੇ ਕਨੌੜਾ ਚੌ, ਊਂਚੋ ਇਸ ਤਰ੍ਹਾਂ ਬੋਲਣਾ ਹੈ। ਘਨੋ ਇੱਥੇ ਵਿਸ਼ਰਾਮ। ਚੰਚਲ ਚੀਤ ਬਿਹਾਲ, ਨੀਚ ਕੀਚ ਨਿਮਰਿਤ, ਨੰਨੇ ਸਿਹਾਰੀ ਨੇ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਮੰਮਾ ਰਾਰੇ ਸਿਹਾਰੀ ਤੱਤਾ ਮ੍ਰਿਤ, ਨਿਮਰਿਤ ਇਕੱਠਾ ਬੋਲਣਾ ਹੈ। ਨੰਨੇ ਤੇ ਮ੍ਰਿਤ ਦੇ ਵਿੱਚ ਡੈਸ਼ ਦਿੱਤੀ ਹੈ ਪਾਠ ਦਾ ਉਚਾਰਨ ਸਮਝਣ ਵਾਸਤੇ। ਪਾਠ ਇਕੱਠਾ ਹੀ ਬੋਲਣਾ ਹੈ, ਨਿਮਰਿਤ। ਘਣੀ, ਇੱਥੇ ਵਿਸ਼ਰਾਮ। ਕਰਨੀ ਕਮਲ ਜਮਾਲ, ਕਮਲ ਨੈਣ ਅੰਜਨ ਸਿਆਮ, ਕਮਲ ਨੈਣ ਇੱਥੇ ਜਮਕੀ, ਅੰਜਨ ਸਿਆਮ ਇੱਥੇ ਵਿਸ਼ਰਾਮ। ਚੰਦਰ, ਰਾਰੇ ਪੈਰ ਚ ਅੱਧਾ ਰਾਰਾ, ਛੇਤੀ ਬੋਲਣਾ ਚੰਦਰ। ਬਦਨ ਪੋਲਾ ਬੋਲਣਾ ਦੱਦੇ ਦੇ ਨਾਲ। ਚਿੱਤ ਚੱਚੇ ਅਧਕ ਚਾਰ, ਮੂਸਨ ਇੱਥੇ ਜਮਕੀ। ਮਗਨ ਮਿਰਮ ਸਿਉ ਇੱਥੇ ਵਿਸ਼ਰਾਮ। ਖੰਡ ਖੰਡ ਕਰ ਹਾਰ, ਮਗਨ ਪੋਲਾ ਬੋਲਣਾ ਹੈ। ਭਇਓ ਊੜਾ ਖੋਲੇ ਮੂੰਹ ਵਾਲਾ, ਇੱਥੇ ਜਮਕੀ। ਪ੍ਰੇ ਪੱਪਾ ਰਾਰੇ ਸਿਹਾਰੀ ਐੜਾ ਮੁਕਤਾ ਪ੍ਰੇ, ਪ੍ਰੇਮ ਸਿਉ ਇੱਥੇ ਵਿਸ਼ਰਾਮ। ਸੂਦ ਧੱਦਾ ਭਾਰਾ ਬੋਲਣਾ ਹੈ। ਨਾ ਨੰਨਾ ਮੁਕਤਾ, ਇਸ ਪਾਠ ਨੂੰ ਸੂਧਨ ਇਕੱਠਾ ਨਹੀਂ ਬੋਲਣਾ, ਨੰਨਾ ਵੱਖ ਬੋਲਣਾ, ਸੂਦ ਨਾ, ਇੱਥੇ ਠਮਕੀ ਲਾਉਣੀ ਹੈ। ਸਿਮਰਤ ਅੰਗ ਪ੍ਰਗਟ ਭਇਓ, ਊੜਾ ਖੁੱਲੇ ਮੂੰਹ ਵਾਲਾ। ਸਭ ਲੋਆ, ਲੱਲੇ ਹੋੜਾ ਲੰਮਾ ਕਰਕੇ ਬੋਲਣਾ, ਐੜਾ ਮੁਕਤਾ, ਲੋਆ ਮੈਂ ਇੱਥੇ ਵਿਸ਼ਰਾਮ। ਨਾਨਕ ਇੱਥੇ ਠਮਕੀ। ਅਧਮ ਪਤੰਗ ਮਗਨ ਭਇਓ ਪ੍ਰੈ ਪ੍ਰੇਮ ਸਿਉ, ਸੂਦ ਨ ਸਿਮਰਤ ਅੰਗ ਪ੍ਰਗਟ ਭਇਓ ਸਭ ਲੋਅ ਮੈਂ, ਨਾਨਕ ਅਧਮ ਪਤੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।